ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਗੁਰਸਿੱਖ ਦੀ ਜੀਵਨ ਸ਼ੈਲੀ ਅੱਜ ਦੇ ਸਮੇਂ ਦੌਰਾਨ ਕਿਸ ਢੰਗ ਦੀ ਹੋਣੀ ਚਾਹੀਦੀ ਹੈ ਕਿ ਉਹ ਆਪਣੇ ਗੁਰੂ ਦੀ ਖੁਸ਼ੀ, ਅਸ਼ੀਸ਼ ਹਮੇਸ਼ਾ ਹਮੇਸ਼ਾ ਮਾਣਦਾ ਰਹੇ। ਗੁਰੂ ਪਿਆਰਿਓ, ਸਤਿਗੁਰੂ ਜੀ ਬੇਅੰਤ ਨੇ। ਗੁਰੂ ਦਾ ਸ਼ਬਦ ਬਹੁਤ ਬੜਾ ਖਜ਼ਾਨਾ, ਇੱਕ ਦਾਤ ਹੈ। ਬਾਣੀ ਦੇ ਰੂਪ ਵਿੱਚ, ਵਾਹਿਗੁਰੂ ਦੇ ਰੂਪ ਵਿੱਚ, ਜੋ ਗੁਰੂ ਮੰਤਰ ਹੈ, ਮੂਲ ਮੰਤਰ ਦੇ ਰੂਪ ਵਿੱਚ, ਜਿਹਦੀ ਕਮਾਈ ਕੀਤਿਆਂ ਹੀ ਜੀਵ ਆਤਮਾ ਨੂੰ ਇਹ ਸੁਮੱਤ ਮਿਲਦੀ ਹੈ, ਸੋਝੀ ਮਿਲਦੀ ਹੈ ਕਿ ਵਾਹਿਗੁਰੂ ਪਰਮੇਸ਼ਰ ਜੀ ਦੇ ਗੁਣਗਾਨ ਕਰਕੇ ਹੀ ਰੱਬ ਨੂੰ ਰਜਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੀ ਆਗਿਆ ਪਾਲਣ ਕਰਕੇ ਹੀ ਗੁਰੂ ਦੀ ਖੁਸ਼ੀ ਮਿਲਦੀ ਹੈ। ਦੂਸਰੇ ਸ਼ਬਦਾਂ ਵਿੱਚ ਗੁਰੂ ਦੇ ਭਾਣੇ ਵਿੱਚ ਰਹਿਣਾ, ਗੁਰੂ ਸਾਹਿਬ ਦੇ ਹੁਕਮ ਨੂੰ ਕਮਾਉਣਾ ਤੇ ਰਜਾ ਵਿੱਚ ਤੁਰਨਾ ਅਤਿ ਲਾਜ਼ਮੀ ਹੈ। ਇਹਨਾਂ ਵਿੱਚੋਂ ਫਿਰ ਦਇਆ ਪੈਦਾ ਹੋਏਗੀ, ਧਰਮ ਪਨਪੇਗਾ, ਰਸ ਬਣੇਗਾ, ਜ਼ਿੰਦਗੀ ਬਦਲੇਗੀ। ਬਾਣੀ ਨਾਲ ਗੁਰੂ ਦਾ ਹੁਕਮ ਕਮਾਇਆ, ਬਚਨ ਕਮਾਇਆ। ਅੱਜ ਮਹਿੰਗਾਈ ਦਾ ਦੌਰ, ਬਹੁਤ ਵਿਅਸਤ ਲਾਈਫ, ਏਕਲ ਪਰਿਵਾਰ ਤੇ ਫੋਨ ਦਾ ਜ਼ਮਾਨਾ, ਭਾਵ ਬਹੁਤ ਜ਼ਿਆਦਾ ਬਦਲਾਵ ਨੇ, ਜੋ ਕਿ ਆਮ ਤੌਰ 'ਤੇ ਮਨ ਨੂੰ ਖਿੰਡਾਅ ਵਿੱਚ ਲਿਜਾਂਦੇ, ਮਨ ਟਿਕਣ ਨਹੀਂ ਦਿੰਦੇ, ਮਨ ਵਾਰ-ਵਾਰ ਬਾਹਰ ਨੂੰ ਭੱਜਦਾ ਹੈ। ਪਰ ਉੱਥੇ ਗੁਰੂ ਦਾ ਸਿੱਖ, ਸ਼ਰਧਾ ਵਾਲੀ ਰੂਹ, ਭਰੋਸੇ ਵਾਲਾ ਗੁਰਸਿੱਖ, ਭਾਵਨਾ ਅਪਰੋਚ, ਅੱਜ ਵੀ ਗੁਰੂ ਪਿਆਰੋ ਬੇਅੰਤ ਗੁਰਸਿੱਖ ਨੇ, ਬੀਬੀਆਂ, ਭੈਣਾਂ, ਸਿੰਘਣੀਆਂ, ਭਾਵ ਗੁਰੂ ਦੇ ਸ਼ਰਧਾਲੂ ਜੋ ਬਿਲਕੁਲ ਨਤਮਸਤਕ ਹੋ ਕੇ ਰਜਾ ਵਿੱਚ ਤੁਰਦੇ ਨੇ, ਬਹੁਤ ਨੇ, ਬਹੁਤ ਨੇ। ਪਰ ਜਿੰਨਾ ਹੋਣਾ ਚਾਹੀਦਾ ਹੈ, ਹੋ ਨਹੀਂ ਰਿਹਾ। ਜਿੰਨਾ ਪ੍ਰਚਾਰ ਹੋ ਰਿਹਾ ਹੈ, ਬਹੁਤ ਪ੍ਰਚਾਰ, ਕੋਈ ਸ਼ੱਕ ਨਹੀਂ, ਹੋਣਾ ਵੀ ਚਾਹੀਦਾ ਹੈ, ਪਰ ਤੱਤ ਨਹੀਂ, ਬਦਲਾਵ ਨਹੀਂ ਆ ਰਿਹਾ। ਕਾਰਨ ਕੀ? ਤੇ ਜੀਵਨ ਸ਼ੈਲੀ ਇਹੋ ਜਿਹੀ ਹੋਈ ਗੁਰੂ ਦੇ ਸਿੱਖ ਦੀ ਮਹਾਰਾਜ ਦੇ ਬੜੇ ਸੁੰਦਰ ਬਚਨ ਨੇ ਭਗਤਾਂ ਦੀ ਬਾਣੀ ਵਿੱਚੋਂ, ਭਗਤ ਭਾਈ ਸਾਹਿਬ ਭਾਈ ਫਰੀਦ ਜੀ ਮਹਾਰਾਜ ਦੇ ਪਿਆਰੇ, ਜੋ ਸ਼ਬਦ ਗੁਰੂ ਦਰਜ ਹੈ। ਫਰੀਦਾ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਈ, ਜੇ ਤੂੰ ਮੇਰਾ ਹੋਈ ਰਹੈ, ਸਭ ਜਗ ਤੇਰਾ ਹੋਇ। ਇਹ ਸ਼ਬਦ ਸਾਨੂੰ ਇਹ ਦਰਸਾਉਂਦਾ ਹੈ, ਆਤਮਿਕ ਰਹਿਤ ਆਪਣੇ ਆਪ ਤੋਂ ਕਮਾਣੀ ਹੈ। ਜੀਵ ਆਤਮਾ ਨੂੰ ਆਪਣੇ ਆਪ ਤੋਂ ਕਮਾਣੀ ਹੈ। ਅੰਮ੍ਰਿਤ ਵੇਲੇ ਉੱਠਣਾ ਹੈ, ਸਿਮਰਨ ਕਰਨਾ ਹੈ, ਜਾਪ ਕਰਨਾ, ਬਾਣੀ ਪੜ੍ਹਨੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਪਲਕ ਉਠ ਨਾਮ ਧਿਆਵੇ। ਇਹ ਪਹਿਲੀ ਸ਼ਰਤ ਹੈ ਜੀਵਨ ਸ਼ੈਲੀ, ਨਾਮ ਜਪਣਾ। ਨਾਮ ਜਪਣ ਦੇ ਉੱਤੇ ਆਪਾਂ ਸਾਰੇ ਜਪਦੇ ਜੀਵਨ ਨਾਲ, ਪਰ ਜੁਗਤੀ ਦੱਸੀ ਮਹਾਰਾਜ ਜੀ ਨੇ ਰਹਿਰਾਸ ਸਾਹਿਬ ਵਿੱਚ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਮ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਮ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ, ਕਹੁ ਨਾਨਕ ਕਿਰਪਾ ਕਰੇ, ਜਿਸਨੂੰ ਇਹ ਵਸ ਦੇਹ, ਜਗ ਮੈਂ ਉਤਮ ਕਾਢੀਐ, ਵਿਰਲੇ ਕੇਈ ਕੇਈ। ਵਾਹਿਗੁਰੂ ਜੀਵਾ ਜਪੇ, ਕੰਨ ਸੁਣਨ, ਮਨ ਤੇ ਪ੍ਰਭਾਵ ਬਣੇ। ਨਾਲ ਨਾਲ ਮਨ ਦੇ ਵਿੱਚ ਨਾ ਜਿਵੇਂ ਵਾਹਿਗੁਰੂ ਉਚਾਰਨ ਕੀਤਾ, ਵਾਹਿਗੁਰੂ ਦੇ ਗੁਣ ਸਾਡੇ ਆਲੇ ਦੁਆਲੇ ਘੁੰਮਣੇ ਚਾਹੀਦੇ ਨੇ। ਕਿਹੜੇ ਗੁਣ ਨੇ? ਇੱਕ ਪਰਮਾਤਮਾ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਚਲਾਉਣ ਵਾਲਾ, ਨਾਸ਼ ਕਰਨ ਵਾਲਾ, ਉਹਦਾ ਨਾਮ ਸੱਚ, ਕਿਸੇ ਤੋਂ ਡਰਦਾ ਨਹੀਂ, ਕਿਸੇ ਨੂੰ ਡਰਾਉਂਦਾ ਨਹੀਂ, ਆਪਣੇ ਆਪ ਤੇ ਪ੍ਰਕਾਸ਼ਮਾਨ, ਨਾ ਜੂਨੀਆਂ ਵਿੱਚ ਹੈ, ਨਾ ਕਿਸੇ ਰੂਪ ਵਿੱਚ ਹੈ। ਐਸੇ ਪਰਮਾਤਮਾ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ। ਆਜ ਵੀ ਸੱਚ ਹੈ, ਸੱਚ ਰਹਿਣਾ ਹੈ, ਪਹਿਲਾਂ ਵੀ ਸੱਚ ਸੀ ਸ਼ੁਰੂ ਤੋਂ। ਇਸ ਤਰ੍ਹਾਂ ਨਾ ਜਾਪ ਕਰਦਿਆਂ ਜਾਂ ਬਾਣੀ ਪੜ੍ਹਦਿਆਂ ਉਸ ਗੁਣਾਂ ਨੂੰ ਧਾਰੀਏ ਪਰਮਾਤਮਾ ਦੇ, ਮਨ ਟਿਕੇਗਾ, ਪ੍ਰਭਾਵ ਬਣੇਗਾ, ਮਨ ਬਦਲੇਗਾ। ਜਿਉਂ-ਜਿਉਂ ਪ੍ਰਭਾਵ ਬਣਦਾ ਜਾਣਾ ਹੈ, ਤਿਵੇਂ ਤਿਵੇਂ ਮਨ ਟਿਕਦਾ ਜਾਣਾ ਹੈ। ਜਿਹੜਾ ਮਨ ਪਹਿਲਾਂ ਬਾਹਰ ਮੁਖੀ ਮਨਵਾ ਦੇ ਦਿਸ ਧਾਮਦਾ, ਕੈਸੇ ਹਰਿ ਗੁਣ ਗਾਵੇ। ਰਾਗ ਵਡਹੰਸ ਵਿੱਚ ਮਹਾਰਾਜ ਕਹਿੰਦੇ ਮਨਵਾ ਤੇ 10 ਦਿਨਾਂ ਦੌੜਦਾ, ਫਿਰ ਗੁਣ ਕਿਵੇਂ ਗਾਵਾਂਗੇ? ਇਸ ਨੂੰ ਟਿਕਾਉਣ ਵਾਸਤੇ ਪ੍ਰੇਮਾ ਭਗਤੀ ਚਾਹੀਦੀ ਹੈ, ਭਰੋਸੇ ਵਾਲੀ ਭਗਤੀ ਪਰਮਾਤਮਾ ਦੇ ਪ੍ਰਤੀ। ਉਹ ਤਦ ਹੈ ਜੇ ਪ੍ਰੇਮ ਨਾਲ ਸਿਮਰਨ ਹੋਏਗਾ, ਬਾਣੀ ਦਾ ਜਾਪ ਹੋਏਗਾ।
ਮਨ ਟਿਕਣਾ ਸ਼ੁਰੂ ਹੋ ਜਾਏਗਾ ਅੰਦਰ ਗੁਰੂ ਪਿਆਰੇ। ਪਹਿਲੇ ਪਹਿਲੇ ਬਹੁਤ ਹਾਵੀ ਹੁੰਦੇ ਨੇ ਫੁਰਨੇ, ਪਰ ਜਿਉਂ-ਜਿਉਂ ਆਪ ਕਮਾਈ ਕਰੋਗੇ ਸ਼ਬਦ ਦੀ, ਗੁਰੂ ਦਾ ਸ਼ਬਦ ਵਰਤੇਗਾ, ਅਸੀਸ ਵਰਤੇਗੀ, ਮਨ ਸਹਿਜ ਵਿੱਚ ਆ ਟਿਕਾਉ ਹੋ ਜਾਏ। ਤੁਹਾਨੂੰ ਪਤਾ ਲੱਗਣਾ ਨਹੀਂ ਕਿ ਕਿਵੇਂ ਆਨੰਦ ਆਉਣਾ ਸ਼ੁਰੂ ਹੋ ਗਿਆ। ਪਰ ਸੱਚ ਵੀ ਜੇ ਭਾਵਨਾ ਹੈ ਜੁੜਨ ਦੀ, ਰੱਬ ਦੇ ਨਾਮ ਰੂਪੀ ਧਨ ਨੂੰ ਮਾਣਨ ਦੀ, ਗੁਰੂ ਦੀ ਅਸੀਸ ਲੈਣ ਦੀ। ਪਹਿਲੀ ਬੇਨਤੀ, ਪ੍ਰੇਮ ਨਾਲ ਜਾਪ ਕਰੀਏ, ਬਾਣੀ ਦਾ ਪਾਠ, ਕਥਾ, ਸਿਮਰਨ ਕਰੀਏ। ਇਹ ਪਹਿਲੀ ਸ਼ੈਲੀ ਹੋਣੀ ਚਾਹੀਦੀ ਹੈ। ਅੰਮ੍ਰਿਤਧਾਰੀ ਸਿੰਘ ਭਾਵ ਖੰਡੇ ਬਾਟੇ ਦੀ ਪੌਲ ਛਕੀ ਹੈ, ਉਹ ਤਾਂ ਇੱਕ ਵਰਦੀ ਹੈ। ਉਸ ਤੋਂ ਬਾਅਦ ਗੁਰੂ ਪਿਆਰੋ ਕਮਾਈ ਕਰਨੀ ਹੈ, ਸੀਮਤ ਨਹੀਂ ਰਹਿਣਾ ਬਸ ਹੀ ਪੌਲ ਛਕ ਲਈ ਪੰਜ ਪਿਆਰਿਆਂ ਸਾਹਿਬਾਨਾਂ ਕੋਲੋਂ ਗੁਰੂ ਨੇ ਬਾਂਹ ਫੜ ਲਈ, ਜਨਮ ਹੋ ਗਿਆ ਗੁਰੂ ਦੇ ਘਰ ਵਿੱਚ, ਪੰਜ ਕਕਾਰ ਪਾ ਲਏ, ਨਿਤਨੇਮੀ ਹੋ ਗਏ, ਉਸ ਤੋਂ ਬਾਅਦ ਬਦਲਾਵ ਕਿਉਂ ਨਹੀਂ ਆ ਰਿਹਾ? ਇਹ ਮੁੱਢਲਾ ਸਿਧਾਂਤ ਹੈ। ਪ੍ਰੇਮ ਨਾਲ ਨਾਮ ਜਪ ਕੇ ਨਾ ਅੰਤਰਾਤਮਾ ਸਹਿਜ ਵਿੱਚ ਆ ਜਾਏ, ਫਿਰ ਮਨ ਜੁੜੇਗਾ, ਬਾਹਰ ਨਹੀਂ ਅੰਦਰ ਮੁਖੀ ਹੋ ਜਾਏਗਾ। ਆਹਿਸਤਾ ਆਹਿਸਤਾ ਨਾ ਦੁਨਿਆਵੀ ਰੰਗ ਤਮਾਸ਼ੇ ਉਹ ਨਾ ਹੌਲੇ ਜਾਪਣਗੇ, ਉਹਨਾਂ ਵਾਲਾ ਪਾਸੇ ਰੁਚੀ ਘਟ ਜਾਏਗੀ ਮਨ ਦੀ। ਜਿਹੜੇ ਪਹਿਲਾਂ ਬਹੁਤ ਹੈਵੀ ਸੀ, ਪੰਜ ਚੋਰ, ਕਾਮ, ਕ੍ਰੋਧ, ਲੋਭ, ਹੰਕਾਰ ਤੇ ਹੋਰ ਨਿੰਦਾ, ਚੁਗਲੀ, ਦੂਈ ਦਵੈਸ, ਵੈਰ ਵਿਰੋਧ, ਤਾਤ ਪਰਾਈ, ਬਹੁਤ ਹਾਵੀ। ਜਿਉਂ ਜਿਉਂ ਸਿਮਰਨ ਤੇ ਜਾਪ ਸ਼ੁਰੂ ਹੋਇਆ, ਇਹ ਆਪਣੇ ਆਪ ਹੀ ਪਛਾਣਨਗੇ, ਵਸ ਵਿੱਚ ਆ ਜਾਣਗੇ, ਸੰਜਮ ਹੋ ਜਾਏਗਾ। ਤੇ ਕੀ ਹੋ ਜਾਏਗਾ? ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜੋ ਦੁੱਖਾਂ ਦਾ ਕਾਰਨ ਸੀ ਵਿਛੋੜੇ ਦਾ, ਪਰਮਾਤਮਾ ਨੇ ਸਾਰੇ ਔਗਣ ਬੁਰਾਈਆਂ ਪਾਪ ਦੂਰ ਹੋ ਜਾਣਗੇ, ਮਨ ਟਿਕਣਾ ਸ਼ੁਰੂ ਹੋ ਜਾਏਗਾ। ਇਸ ਵਾਸਤੇ ਜੀਵਨ ਸ਼ੈਲੀ ਐਸੀ ਬਣਾਓ ਕਿ ਜ਼ਰੂਰ ਨਾਮ ਨਿਤਨੇਮੀ ਬਣੀਏ। ਫਿਰ ਉਸਨੂੰ ਕਮਾਉਣਾ ਲਾਈਫ ਵਿੱਚ, ਜੀਵਨ ਦੇ ਵਿੱਚ, ਘਰ ਵਿੱਚ ਹਾਂ, ਖੇਤੀਬਾੜੀ, ਨੌਕਰੀ, ਚਾਹੇ ਆਪਣਾ ਕਾਰੋਬਾਰ, ਉਸ ਵਿੱਚ ਨਾ ਉਸ ਗੱਲ ਨੂੰ ਬਿਲਕੁਲ ਪ੍ਰਤੱਖ ਵਰਤੀਏ। ਮਹਾਰਾਜ ਕਹਿੰਦੇ ਨੇ, ਗੁਰ ਪੀਰ ਹਾਮਾ ਤਾਂ ਭਰੇ ਜੇ ਮੁਰਦਾਰ ਨਾ ਖਾਏ। ਵੀ ਕਿਸੇ ਦਾ ਹੱਕ ਨਹੀਂ ਮਾਰਨਾ ਆਪਣੇ ਕੰਮ ਕਾਜ ਵਿੱਚ, ਬਸ ਸਹੀ ਢੰਗ ਨਾਲ ਸੇਵਾ ਕਰਨੀ, ਕਿਰਤ ਕਰਨੀ, ਧੋਖਾ, ਫਰੇਬ, ਤਾਤ ਪਰਾਈ ਸਭ ਤਿਆਗ ਦੇਣਾ। ਸਭ ਤੋਂ ਵੱਡਾ ਰੋਗ ਹਉਮੈ ਦਾ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਇਹ ਸ਼ਬਦ ਨੇ ਬਸ ਬਦਲ ਦੇਣਾ। ਜਿਵੇਂ ਸ਼ਬਦ ਪ੍ਰਕਾਸ਼ ਹੋਏਗਾ ਨਾ, ਬਾਣੀ ਸੁਣੋਗੇ, ਤੁਹਾਨੂੰ ਸਮਝ ਆਏ ਮੈਂ ਤਾਂ ਕੁਛ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ, ਸਭ ਕੁਛ ਪਰਮਾਤਮਾ ਵਾਹਿਗੁਰੂ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਗੁਰੂ ਪਿਆਰੇ ਫਿਰ ਨਿਤਨੇਮ ਹੋਇਆ ਸਵੇਰੇ, ਕੰਮ ਕਾਜ ਸ਼ਾਮਾਂ ਆ ਗਈਆਂ, ਰਹਿਰਾਸ ਸਾਹਿਬ ਦਾ ਪਾਠ ਜ਼ਰੂਰ ਕਰੋ।
ਆਪਣੇ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਸਾਰੇ ਦਿਨ ਦੇ ਕੰਮ ਕਾਜਾਂ ਦੇ ਪ੍ਰਤੀ। ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਦਾ ਪਾਠ, ਫਿਰ ਗੁਰੂ ਪਿਆਰਿਓ ਸ਼ੁਕਰਾਨਾ, ਇੰਨਾ ਨੀਂਦ ਨਹੀਂ ਪੈਂਦੀ, ਵਾਹਿਗੁਰੂ ਚੱਲਦਾ ਰਹੇ ਅੰਦਰ ਸ਼ਬਦ। ਜਿਹੜੇ ਸ਼ਬਦ ਯਾਦ ਨੇ ਉਹਨਾਂ ਨੂੰ ਗੁਰੂ ਪਿਆਰਿਓ ਆਪਾਂ ਲਾਹਾ ਮਾਣਦੇ ਰਹੀਏ, ਆਪਣੇ ਆਪ ਨੀਂਦ ਆ ਜਾਏਗੀ, ਪ੍ਰਵੇਸ਼ ਬਣ ਜਾਏਗਾ ਸਾਰੇ ਮਨ ਵਿੱਚ ਬਾਣੀ ਦਾ, ਬਾਣੇ ਦਾ, ਫਿਰ ਆਨੰਦ ਬਣੇਗਾ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਿਧ ਕਾਮ। ਹੁਣ ਜਿਉਂ-ਜਿਉਂ ਸ਼ੈਲੀ ਬਦਲੀ, ਦਇਆ ਤੁਹਾਡੇ ਹਰ ਅੰਦਰ ਆ ਜਾਏਗੀ, ਹਰ ਘੜੀ ਤੁਹਾਡੇ ਵਿੱਚ ਨਾ ਕੀ ਰਹੇਗਾ, ਲੋਕ ਭਲਾਈ ਦੇ ਕੰਮ, ਦਇਆ ਵਾਲੀ ਭਾਵਨਾ ਪੈਦਾ ਹੋ ਜਾਏ। ਬਸ ਦਇਆ ਆ ਗਈ, ਸਮਝ ਲਓ ਜੀਵਨ ਚੱਲ ਪਿਆ ਗੁਰਸਿੱਖੀ ਵਾਲੇ ਮਾਰਗ 'ਤੇ, ਗੁਰੂ ਦਾ ਮਾਰਗ ਤੁਸੀਂ ਅਪਣਾ ਲਿਆ ਵੀ ਗੁਰੂ ਅੰਦਰ ਪ੍ਰਗਟ ਹੋ ਗਏ ਨੇ। ਦਾਸ ਦੀ ਮੁਰਾਦ ਬਾਣੀ ਪੜ੍ਹ ਸੁਣ ਕੇ ਬਦਲਾਵ ਆਉਣਾ ਤਾਂ ਲਾਜ਼ਮੀ ਹੈ, ਫਿਰ ਤਾਂ ਬਾਣੀ ਪੜ੍ਹੀ ਤੁਹਾਡੀ ਸਫਲ ਹੋ ਰਹੀ ਹੈ। ਸਿਮਰਨ ਕਰਕੇ, ਕਥਾ ਸੁਣ ਕੇ, ਗੁਰੂ ਘਰ ਜਾ ਕੇ ਮਨ ਵਿੱਚ ਚਾਅ ਪੈਦਾ ਹੋ ਜੇ ਰੱਬ ਨੂੰ ਮਿਲਣ ਦਾ, ਸਿਮਰਨ ਕਰਨ ਦਾ। ਤੁਹਾਡੇ ਦੁਆਰਾ ਕੀਤੀ ਸਤਸੰਗ ਦੀ ਘੜੀਆਂ, ਪੜ੍ਹੀ ਬਾਣੀ ਜਪਿਆ ਨਾਮ ਸਫਲਾ ਹੋ ਗਿਆ। ਨਾਮ ਜਪਣਾ ਸ਼ੁਰੂ ਹੋ ਗਿਆ, ਚਾਅ ਸੀ, ਨਾਮ ਜਪਦਿਆਂ ਜਪਦਿਆਂ ਅੰਦਰ ਆਉਣਾ ਰਸ ਸ਼ੁਰੂ ਹੋ ਗਿਆ, ਮਨ ਟਿਕਣ ਲੱਗ ਗਿਆ, ਪਤਾ ਲੱਗਦਾ ਨਹੀਂ ਟਾਈਮ ਦਾ ਕਿੰਨਾ, ਨਾ ਭੁੱਖ ਦਾ, ਨਾ ਕਿਸੇ ਤਰ੍ਹਾਂ, ਬਸ ਜਪੀ ਜਾ ਰਹੇ ਆ। ਤਾਂ ਸਮਝ ਲਓ ਮੰਜ਼ਿਲ ਦੀ ਪ੍ਰਾਪਤੀ ਨੇੜੇ ਹੀ ਹੈ, ਪਰਮਾਤਮਾ ਨੇ ਬਾਂਹ ਫੜ ਲਈ। ਬਸ ਇਹ ਅਪਣਾ ਲਓ, ਜ਼ਿਆਦਾ ਨਹੀਂ ਦਾਸ ਕਹਿਣਾ ਚਾਹੁੰਦਾ, ਆਪ ਸਾਰੇ ਸਮਝਦਾਰ ਹੋ। ਰੱਬ ਨੂੰ ਆਪਣੇ ਅੰਗ ਸੰਗ ਸਮਝਣਾ ਹੈ, ਗੁਰੂ ਮੇਰੇ ਨਾਲ ਹੈ, ਮੇਰਾ ਸ਼ਿਸ਼ਯ ਮੰਨਣ ਵਾਲਾ ਬੱਚਾ, ਗੁਰੂ ਮੇਰਾ ਪਿਤਾ ਹੈ। ਦੁਕਾਲੰ ਪਰਨਾਸੀ ਦਿਆਲੰ ਸਰੂਪੀ ਸਦਾ ਅੰਗ ਸੰਗੇ ਭੰਗੰ ਬਭੂਤੇ। ਦੇਖਣਾ ਫਿਰ ਗੁਰੂ ਪਿਆ ਤੁਹਾਡੀ ਇੱਕ ਨੇਕ ਕਮਾਈਆਂ ਵਧਣਗੀਆਂ, ਪਰਿਵਾਰ ਦੇ ਬੱਚੇ ਕਹਿਣਾ ਮੰਨਣਗੇ, ਆਪਣਾ ਜੀਵਨ ਸਫਲਾ, ਦੇਹ ਅਰੋਗਤਾ ਵੀ ਰਹੇ। ਜਿੰਨਾ ਟਾਈਮ ਅਸੀਂ ਵੱਧ ਤੋਂ ਵੱਧ ਲਾ ਸਕੀਏ ਰੱਬ ਦੇ ਪ੍ਰਤੀ, ਉਨਾ ਹੀ ਥੋੜ੍ਹਾ। ਖਾਲੀ ਨਹੀਂ ਬੈਠਣਾ, ਮਿਹਨਤ ਕਰਨੀ ਹੈ। ਕਿਸੇ ਦੇ ਪ੍ਰਤੀ ਨਾ ਹਰਖ ਸੋਗ ਵਾਲੀ ਭਾਵਨਾ ਮਿਟਣੀ ਬੜੀ ਔਖੀ ਹੈ ਵੈਸੇ, ਪਰ ਜੇ ਗੁਰੂ ਕਿਰਪਾ ਕਰੇ ਮਿਟਾਣੀ ਚਾਹੀਦੀ। ਇਹਦੇ ਨਾਲ ਹੀ ਅਗਲਾ ਜੀਵਨ ਜਿਹੜਾ ਆਪਣਾ ਅਧਿਆਤਮਿਕ ਜੀਵਨ ਤਰੱਕੀ ਹੋਏਗੀ, ਹਰਖ ਸੋਗ ਨਿੰਦਾ ਚੁਗਲੀ ਤੋਂ ਬਚਾਂਗੇ। ਫਿੱਕਾ ਨਹੀਂ ਬੋਲਣਾ ਚਾਹੀਦਾ, ਫਿੱਕਾ ਬੋਲਣ ਨਾਲ ਤਨ ਮਨ ਫਿੱਕਾ ਹੁੰਦਾ ਹੈ। ਨਾਨਕ ਫਿੱਕੇ ਬੋਲਿਆਂ ਤਨ ਮਨ ਫਿੱਕਾ ਹੋਏ, ਕਿਉਂਕਿ ਮਿੱਠ ਬੋਲੜਾ ਜੀ ਸੱਜਣ ਸੁਆਮੀ ਮੋਰੋ ਕਦੇ ਨਾ ਬੋਲੇ ਕੌੜਾ। ਰੱਬ ਤੇ ਮਿੱਠ ਬੋਲੜਾ ਹੈ। ਇਸ ਕਰਕੇ ਗੁਰੂ ਪਿਆਰਿਓ ਅੰਦਰੋਂ ਰਸ ਮਿਠਾਸ ਪੈਦਾ ਕਰੀਏ, ਸਭ ਦਾ ਭਲਾ ਲੋੜੀਏ। ਵਿਸਾਖੀ ਆ ਰਹੀ ਹੈ, ਜੋ ਕਿ ਸਾਧਨ ਗੁਰੂ ਦੇ ਜੋ ਖਾਲਸਾ ਦਾ ਸਾਧਨਾ ਦਿਵਸ ਹੈ, ਬਸ ਪ੍ਰਣ ਕਰ ਲਈਏ ਕਿ ਅੱਜ ਤੋਂ ਮਹਾਰਾਜ ਜੀ ਤੇਰੇ ਹਵਾਲੇ ਜੀਵਨ, ਹੁਕਮ ਅਨੁਸਾਰ ਤੁਹਾਡਾ ਜੀਵਨ ਯਾਪਨ ਕਰਾਂਗੇ। ਦਸਵੰਧ ਸਹਿਮਾ ਦੇਵੀ ਤੇ ਮੈਂ ਲੋੜਵੰਦੀ ਸਹਾਇਤਾ ਗੁਰਸਿੱਖ ਬੱਚਿਆਂ ਦੀ, ਗੁਰੂ ਪਿਆਰ ਵਾਲੇ ਸਿੰਘ ਨੇ ਜੋ ਭਾਈ ਆਰਥਿਕ ਤੌਰ 'ਤੇ ਕਮਜ਼ੋਰ ਨੇ, ਐਸੇ ਗੁਰਸਿੱਖ ਜ਼ਰੂਰ ਮਦਦ ਕਰਿਆ ਕਰੋ।
ਚੌਥੇ ਪਾਤਸ਼ਾਹ ਕਹਿੰਦੇ ਨੇ, ਜੋ ਗੁਰਸਿੱਖਾਂ ਨੂੰ ਲੋੜਦਾ ਹੈ ਉਸ ਉੱਤੇ ਗੁਰੂ ਦੀ ਖੁਸ਼ੀ ਬਣਦੀ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਡੀ ਜੀਵਨ ਸ਼ੈਲੀ ਨੇਕ ਬਣੇ, ਸੋਹਣੀ ਬਣੇ, ਨਿਰਮਲ ਬਣੇ। ਫਿਰ ਕੀ ਹੋਏਗਾ? ਜੀਵਨ ਨਿਰਮਲ, ਸੋਚ ਨਿਰਮਲ ਹੋ ਗਈ, ਕਰਨੀ ਨਿਰਮਲ ਹੋ ਗਈ, ਭਾਵ ਸਾਦਗੀ ਵਾਲੀ ਖਾਲਸਾ ਬਣ ਗਈ। ਫਿਰ ਜੋ ਵੀ ਮਿਲੇਗਾ ਪ੍ਰੇਮ ਨਾਲ ਮਿਲੇਗਾ। ਭਾਵ ਤੁਹਾਡਾ ਜੀਵਨ ਦੂਸਰਿਆਂ ਵਾਸਤੇ ਮਾਡਲ ਬਣ ਜਾਏਗਾ। ਤੁਹਾਡੇ ਜੀਵਨ ਕਰਕੇ ਗੁਰੂ ਦੀ ਵਾਹ ਵਾਹ ਹੋ ਰਹੀ। ਖਾਲਸਾ, ਗੁਰੂ ਦਾ ਖਾਲਸਾ ਫਿਰ ਗੁਰੂ ਦੀ ਵਡਿਆਈ ਦਾ ਪਾਤਰ ਬਣਦਾ ਹੈ। ਜਦੋਂ ਗੁਰੂ ਦੀ ਵਡਿਆਈ ਤੁਹਾਡੇ ਰਾਹੀਂ ਹੋਏਗੀ, ਤੁਹਾਡੇ ਉੱਤੇ ਗੁਰੂ ਦੀ ਬਹੁਤ ਕਿਰਪਾ ਹੋ ਜਾਏਗੀ। ਰੱਬ ਨਾ ਕਰੇ ਤੁਹਾਡੀ ਕਰਨੀ ਕਰਕੇ ਗੁਰੂ ਨੂੰ ਧੱਬਾ ਲੱਗੇ, ਗੁਰੂ ਵਾਲੇ ਪਾਸੇ ਨਮੋਸ਼ੀ, ਫਿਰ ਗੁਰੂ ਪਿਆਰੇ ਬਹੁਤ ਔਖਾ ਹੋਣਾ ਪੈਂਦਾ ਹੈ। ਬਸ ਗੁਰੂ ਦੀ ਖੁਸ਼ੀ ਲੋੜੀਏ, ਗੁਰੂ ਵਾਲੇ ਬਣੀਏ, ਰਾਸਤਾ ਸਰ ਨਾਮ ਜਪੀਏ, ਧਰਮ ਦੀ ਕਿਰਤ ਕਰੀਏ। ਆਪ ਗੁਰੂ ਮਹਾਰਾਜ ਕਿਰਪਾ ਕਰਨ, ਸਭ ਨੂੰ ਦਰੋਂ ਗੁਰੂ ਨਾਮਦਾਨ, ਗੁਰਸਿੱਖ ਜੀਵਨਾ। ਸਭ ਨੂੰ ਭਾਈ ਲੱਖ ਲੱਖ ਵਧਾਈਆਂ, ਜੋ ਕਿ 13 ਅਪ੍ਰੈਲ ਨੂੰ ਖਾਲਸੇ ਜੀ ਦਾ ਸਾਜਨਾ ਦਿਵਸ ਹੈ, ਵਿਸਾਖੀ ਹੈ। ਮਹਾਰਾਜ ਸਭ ਨੂੰ ਅਸੀਸਾਂ ਬਖਸ਼ਣ, ਆਪ ਸਹਾਈ ਹੋਣ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।